ਜ਼ਿਆਦਾਤਰ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਕਿ ਸੌਣ ਤੋਂ ਪਹਿਲਾਂ ਉਹ ਮੋਬਾਈਲ ਦੇਖਦੇ ਰਹਿੰਦੇ ਨੇ ਤੇ ਮੋਬਾਈਲ ਜਦੋਂ ਉਹ ਦੇਖ ਕੇ ਹਟਦੇ ਨੇ ਤੇ ਆਪਣੇ ਸਿਰਹਾਣੇ ਮੋਬਾਈਲ ਰੱਖ ਲੈਂਦੇ ਨੇ। ਜੇਕਰ ਤੁਹਾਡੀ ਵੀ ਇਹ ਆਦਤ ਆ, ਤਾਂ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਅਹਿਮ ਆ, ਧਿਆਨ ਨਾਲ ਸੁਣ ਲਵੋ। ਅੱਜ ਕੱਲ੍ਹ ਮੋਬਾਈਲ ਫੋਨ ਹਰ ਕਿਸੇ ਦੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਬਣ ਗਿਆ। ਕੰਮ, ਪੜ੍ਹਾਈ ਜਾਂ ਮਨੋਰੰਜਨ ਲਈ ਮੋਬਾਈਲ ਫੋਨ ਹਮੇਸ਼ਾ ਸਾਡੇ ਨਾਲ ਹੁੰਦਾ, ਪਰ ਜੇਕਰ ਇਹ ਮੋਬਾਈਲ ਫੋਨ ਸੌਣ ਵੇਲੇ ਆਪਣੇ ਸਿਰਹਾਣੇ ਕੋਲ ਰੱਖਦੇ ਹੋ, ਤਾਂ ਇਹ ਬਹੁਤ ਹੀ ਜ਼ਿਆਦਾ ਤੁਹਾਡੀ ਸਿਹਤ ਲਈ ਗੰਭੀਰ ਖਤਰਾ ਪੈਦਾ ਕਰ ਸਕਦਾ। ਲੋਕ ਅਕਸਰ ਸੌਣ ਤੋਂ ਪਹਿਲਾਂ ਦੇਰ ਰਾਤ ਤੱਕ ਆਪਣੇ ਫੋਨ ਦੀ ਵਰਤੋਂ ਕਰਦੇ ਨੇ ਤੇ ਫਿਰ ਇਸ ਨੂੰ ਆਪਣੇ ਕੋਲ ਹੀ ਰੱਖ ਲੈਂਦੇ ਨੇ। ਇਹ ਆਦਤ ਆਮ ਲੱਗ ਸਕਦੀ ਹੈ, ਪਰ ਮਾਹਿਰਾਂ ਦੇ ਅਨੁਸਾਰ ਇਹ ਤੁਹਾਡੀ ਨੀਂਦ, ਮਾਨਸਿਕ ਸਿਹਤ ਤੇ ਲੰਮੇ ਸਮੇਂ ਦੀ ਸਿਹਤ ਤੇ ਡੂੰਘਾ ਅਸਰ ਪਾ ਸਕਦੀ ਆ। ਮਾਹਿਰਾਂ ਦਾ ਕਹਿਣਾ ਕਿ ਜਦੋਂ ਤੁਸੀਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਦੇ, ਤਾਂ ਇਹ ਵੀ ਰੇਡੀਏਸ਼ਨ ਛੱਡਦਾ। ਇਹ ਰੇਡੀਏਸ਼ਨ ਨੀਂਦ ਨੂੰ ਪ੍ਰਭਾਵਿਤ ਕਰ ਸਕਦਾ ਤੇ ਸਿਰ ਦਰਦ ਦਾ ਕਾਰਨ ਬਣ ਸਕਦਾ। ਇਸ ਦੇ ਲੰਮੇ ਸਮੇਂ ਤੱਕ ਸੰਪਰਕ ਵਿੱਚ ਰਹਿਣ ਨਾਲ ਕਈ ਗੰਭੀਰ ਤੇ ਵੱਡੀਆਂ ਬਿਮਾਰੀਆਂ ਦਾ ਖਤਰਾ ਬਣ ਜਾਂਦਾ। ਇਸ ਲਈ ਸੌਣ ਤੋਂ ਪਹਿਲਾਂ ਜੇ ਤੁਸੀਂ ਫੋਨ ਨਾ ਦੇਖੋ ਤੇ ਸਿਰਹਾਣੇ ਕੋਲ ਨਾ ਰੱਖੋ, ਤਾਂ ਜ਼ਿਆਦਾ ਬੈਟਰ ਆ।